NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ ਇੱਕ ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਸੇ ਹੀ- ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ ਤੀਹ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਇਕੱਤੀ ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ ਪਹਿਲੀ ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਇਸ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟੇ ਜਿਹੜੇ ਲਾਏ ਗਏ ਆ, ਹਾਂਜੀ, ਆਮਲੇ ਦੇ ਬੂਟੇ।
ਬੋਲੇ ਸੋ ਨਿਰਭੈ
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਿਜੇਪਾਲ ਸਿੰਘ ਜੀ ਨੂੰ ਵੀ ਬੇਨਤੀ।
ਬੋਲੇ ਸੋ ਨਿਰਭੈ
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ ਹਾਂਜੀ, ਪ੍ਰਸ਼ਾਦ। ਬਹੁਤ ਬਹੁਤ ਧੰਨਵਾਦ ਗੁਰੂ ਘਰ ਵਿਖੇ। ਤੇ ਸਾਡੇ ਕਮਲੇਸ਼ ਭਾਟੀਆ ਜੀ, ਉਹ ਵੀ ਬਹੁਤ ਵਾੜੇ ਵਿੱਚ ਦੁਬਾਰਾ ਅਮ, ਆ ਗਏ ਆ ਜੀ, ਇਹਨਾਂ ਦੀ ਬਦਲੀ ਹੋਈ ਸੀਗੇ। ਤਾਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਵੀ ਇਹ ਗਿਰਦਾਵਰ ਸਾਹਿਬ ਵੀ ਬਣੇ ਆ ਜੀ, ਪ੍ਰਮੋਸ਼ਨ ਵੀ ਹੋਈ ਆ, ਬਖਸ਼ਿਸ਼ ਪਰਮਾਤਮਾ ਨੇ ਕੀਤੀ ਆ, ਵੀ ਉਹਨਾਂ ਨੂੰ ਵੀ ਸਰੋਪਾ ਦਿੱਤਾ ਜਾਵੇ ਜੀ। ਕਮਲੇਸ਼ ਭਾਟੀਆ ਜੀ। ਸੋ ਨਿਰਭੈ।
ਜੁਗੋ ਜੁਗੋ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਭਾ ਵੱਲੋਂ ਆਈ ਹੋਈ ਸੰਗਤ, ਦੂਰ ਦੁਰਾਡੇ ਤੋਂ ਆਏ ਹੋਏ ਜਿੰਨੇ ਵੀ ਮੇਰੇ ਭੈਣ ਭਰਾ, ਵੀਰ, ਮਾਤਾ ਪਿਤਾ, ਮੈਂ ਸਭ ਦਾ ਜੀ ਆਇਆਂ ਆਖਦਾ ਹਾਂ। ਜਿੰਨੇ ਵੀ ਕਦਮ ਚੱਲ ਕੇ ਆਏ, ਦਾਸ ਦੇ ਸਿਰ ਮੱਥੇ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹਨ ਜੀ, ਗੁਰੂ ਕੇ ਲੰਗਰ ਤਿਆਰ ਰੱਖ ਕੇ ਛੁੱਟੀਆਂ ਪ੍ਰਾਪਤ ਕਰਨੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਤੇਰਾ ਬੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਕੋ ਨਾ ਆਵਈ ਖਾਏ ਖਰਚ ਰਹੰਦਾ, ਲੱਖ ਚਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਏ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੈ ਮੰਦਾ। ਲੇਖਾ ਕੋਇ ਨਾ ਪੁੱਛਈ ਜਾ ਹਰ ਬਖਸ਼ੰਦਾ। ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੈ ਮੰਦਾ। ਲੇਖਾ ਕੋਇ ਨਾ ਪੁੱਛਈ ਜਾ ਹਰ ਬਖਸ਼ੰਦਾ, ਹਰ ਬਖਸ਼ੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ, ਜਾਂ ਤੇਰਾ ਬੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰੈ ਜਾਂ ਤੁਧ ਭਾਵੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰੈ ਜਾਂ ਤੁਧ ਭਾਵੰਦਾ, ਤੁਧ ਭਾਵੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਚੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਵਿਖੇ ਰਠੌਰ ਟਰੈਕਟਰਸ, ਜਿੱਥੇ ਕਿ ਆਪਾਂ ਨੂੰ ਇਸ ਟਰੈਕਟਰ ਜਿਹੜੇ ਅ, ਕਿਸਾਨਾਂ ਦੀ ਸਹੂਲਤ ਵਾਸਤੇ ਨਵੀਂ ਤਕਨੀਕ ਦੇ ਨਾਲ ਬਣਾਏ ਗਏ ਨੇ। ਸੋ ਅੱਜ ਅਸੀਂ ਇਸ ਟਰੈਕਟਰ ਦੇ ਸੰਬੰਧੀ ਅ, ਸ਼੍ਰੀ ਸਿਕੰਦਰ ਸਿੰਘ ਜੀ, ਜੋ ਕਿ ਏਰੀਆ ਮੈਨੇਜਰ ਇਸ ਟਰੈਕਟਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ NawanShahr Sargarmiyan YouTube channel.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਔਰ ਮੈਂ ਇਸ ਟਰੈਕਟਰ ਕੰਪਨੀ ਤੋਂ ਹੈਗਾ। ਅੱਜ ਤੁਹਾਨੂੰ ਅਸੀਂ ਆਪਣੇ ਨਵੇਂ ਮਾਡਲ ਸੀ ਏ ਪੈਂਹਠ ਥ੍ਰੀ ਸਪੀਡ ਬਾਰੇ ਜਾਣਕਾਰੀ ਦੇਵਾਂਗੇ। ਇਹ ਹੈ ਜੀ ਸਾਡਾ ਥ੍ਰੀ ਸਪੀਡ ਟਰੈਕਟਰ ਸਾਡਾ ਸੋਲਾਂ ਪਲੱਸ ਚਾਰ ਦੇ ਵਿੱਚ ਆ ਰਿਹਾ ਜੀ, ਡੀ ਆਈ ਪੈਂਹਠ ਚੇਤਕ ਦੇ ਨਾਮ ਦੇ ਨਾਲ। ਇਹਦੇ ਵਿੱਚ ਅਸੀਂ ਚਾਰ ਸਿਲੰਡਰ ਇੰਜਨ ਦੇ ਰਹੇ ਹਾਂ। ਚਾਰ ਸਿਲੰਡਰ ਇੰਜਨ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਜਿਹੜਾ ਸਾਡਾ ਬੋਰ ਸਟ੍ਰੋਕ ਦੀ ਗੱਲ ਕਰੀਏ ਤਾਂ ਇੱਕ ਸੌ ਪੰਜ ਇੱਕ ਸੌ ਅਠਾਰਾਂ ਦਾ ਸਾਡਾ ਇਹਦੇ ਵਿੱਚ ਬੋਰ ਸਟ੍ਰੋਕ ਹੈਗਾ। ਸੀਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਚਾਰ ਹਜ਼ਾਰ ਅਠਾਸੀ ਸੀਸੀ ਦਾ ਸਾਡਾ ਇਹਦੇ ਵਿੱਚ ਇੰਜਨ ਹੈਗਾ, ਪਾਵਰਫੁਲ ਇੰਜਨ ਹੈਗਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰਹੇ ਹਾਂ, ਬੈਲੈਂਸਿੰਗ ਪਾਵਰ ਸਟੀਅਰਿੰਗ ਨੂੰ ਆਪਾਂ ਬੋਲਦੇ ਹੈਗੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਐਕਸਾਈਡ ਦੀ ਬੈਟਰੀ ਔਰ ਵੱਡਾ ਰੈਡੀਏਟਰ, ਤੇਲ 'ਚ ਡੁੱਬੇ ਹੋਏ ਬ੍ਰੇਕ। ਦੇਖਿਆ ਜਾਵੇ ਤਾਂ ਟੋਟਲ ਮਿਲਾ ਕੇ ਫੁੱਲੀ ਲੋਡਡ ਟਰੈਕਟਰ ਸਾਡਾ ਹੈਗਾ। ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਸਾਡੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਅਸੀਂ ਇੱਕ ਐਡਵਾਂਸ ਫੀਚਰ ਦੀ ਗੱਲ ਕਰੀਏ ਤਾਂ ਉਹ ਸਾਡਾ ਹੈਗਾ ਜੀ advance hydraulic system. Advance hydraulic ਇਹਦਾ ਮਤਲਬ ਇਹ ਹੈ ਕਿ ਜਿੰਨੀ ਕੁ ਤੁਸੀਂ ਲਿਫਟ ਦੀ ਐਮ ਐਮ ਦੇ ਵਿੱਚ ਤੋਂ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਉਹਦਾ ਕੰਮ ਇੱਥੇ ਹੈਗਾ, ਜਿੱਦਾਂ ਕੋਈ ਬਿਜਾਈ ਕਰਦੇ ਹਾਂ ਜਾਂ ਕੋਈ ਆਪਾਂ ਫਸਲ ਵਗੈਰਾ ਬੀਜਦੇ ਹੈਗੇ ਆ, ਤਾਂ ਜਿੰਨੀ ਤੁਹਾਨੂੰ ਲਿਫਟ ਦੀ ਜ਼ਰੂਰਤ ਹੈਗੀ ਹੈ ਤੁਸੀਂ ਓਨਾ ਹੀ ਉਹ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਦੋ ਸੌ ਪਲੱਸ ਜਿਹੜੇ ਹੈਗੇ ਸਟੈਪ ਹੈਗੇ ਸਾਡੇ ਇਹਦੇ ਵਿੱਚ। ਅਗਰ ਅਸੈਸਰੀ ਦੀ ਗੱਲ ਕਰੀਏ ਤਾਂ ਅਸੀਂ ਛਤਰੀ ਛੱਡ ਕੇ ਬਾਕੀ ਅਸੀਂ ਸਾਰਾ ਜੋ ਵੀ ਹੈਗਾ, ਡਰਾਵਰ ਹੋ ਗਿਆ, ਟੋਪ ਲਿੰਕ ਹੋ ਗਈ, ਅੱਗੇ ਵੇਟ ਹੋ ਗਏ, ਪਿਛਲੇ ਟਾਇਰਾਂ 'ਚ ਵੇਟ ਹੋ ਗਏ, ਅਸੀਂ ਉਹ ਟਰੈਕਟਰ ਦੇ ਨਾਲ ਦੇਖ ਦੇ ਰਹੇ ਹਾਂ। ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ, ਅਸੀਂ ਬੈਕ ਸਾਈਡ ਅਸੀਂ ਵੇਟ ਦੇ ਰਹੇ ਹਾਂ। ਔਰ ਅਗਲੇ ਅਗਲੇ ਵੇਟ ਦੀ ਅਗਲੇ ਵੇਟ ਦੀ ਗੱਲ ਕਰਦੇ ਤਾਂ ਫਰੰਟ ਵੇਟ ਸਾਡਾ ਹੈਗਾ ਬਾਈ ਬਾਈ ਕਿਲੋ ਦੀਆਂ ਸਾਡੀਆਂ ਚਾਰ ਪਲੇਟਾਂ ਹੈਗੀਆਂ ਨੇ। ਟੋਟਲ ਮਿਲਾ ਕੇ ਦੇਖਿਆ ਜਾਏ ਤਾਂ ਇੱਕ ਤਾਂ ਸਾਡਾ ਕੁਇੰਟਲ ਦੇ ਆਸ-ਪਾਸ ਸਾਡਾ ਜਿਹੜਾ ਵੇਟ ਬਣ ਜਾਂਦਾ ਹੈ। ਇਹ ਸਾਡਾ ਟਰੈਕਟਰ ਹੈਗਾ ਜੀ ਸੋਲਾਂ ਪਲੱਸ ਚਾਰ। ਸੋਲਾਂ ਪਲੱਸ ਚਾਰ ਦਾ ਮਤਲਬ ਹੈ ਜਿਹੜਾ ਤੁਸੀਂ ਸੁਪਰ ਸੀਡਰ ਚਲਾਉਣ ਵਾਸਤੇ ਆਪਾਂ ਇੱਕ ਸਪੈਸ਼ਲ ਗੇਅਰ ਲਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਜੀ, ਆ ਜਾਓ। ਅਸੀਂ ਇੱਕ ਗੇਅਰ ਲਾਇਆ ਹੋਇਆ ਟਰੈਕਟਰ ਦੇ ਵਿੱਚ, ਜਦੋਂ ਤੁਸੀਂ ਸੁਪਰ ਸੀਡਰ ਚਲਾਉਣਾ ਤੁਹਾਨੂੰ ਸਲੋ ਸਪੀਡ ਚਾਹੀਦੀ ਹੁੰਦੀ ਉਹਦੇ ਵਿੱਚ, ਤਾਂ ਤੁਸੀਂ ਇਹ ਗੇਅਰ ਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਸੋਲਾਂ ਪਲੱਸ ਚਾਰ ਸਪੀਡਾਂ ਸਾਡੀਆਂ ਹੈਗੀਆਂ, ਟੋਟਲ ਵੀਹ ਸਪੀਡਾਂ ਦੇ ਨਾਲ। ਠੀਕ ਹੈ ਜੀ। ਬੈਕ ਸਾਈਡ ਦੇਖੋਗੇ ਤੁਸੀਂ, ਡਬਲ ਡਿਸਟ੍ਰੀਬਿਊਟਰ ਦਿੱਤਾ ਹੋਇਆ ਸੀ। ਡਬਲ ਡਿਸਟ੍ਰੀਬਿਊਟਰ ਦੇ ਨਾਲ ਨਾਲ ਹੁੱਕ ਅਸੀਂ ਬਹੁਤ ਹੈਵੀ ਡਿਊਟੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਰਠੌਰ ਟਰੈਕਟਰ ਏਜੰਸੀ ਤੋਂ ਬੋਲਦੇ ਹਾਂ ਸਰ। ਅਸੀਂ ਜੋ ਕਿ ਇਸ ਟਰੈਕਟਰ ਏਜੰਸੀ ਨਵਾਂਸ਼ਹਿਰ ਵਿਖੇ ਖੁੱਲ੍ਹੀ ਹੈ, ਉਸ ਦੀ ਓਪਨਿੰਗ ਵਾਸਤੇ ਅਸੀਂ ਸਰਗਰਮੀ ਚੈਨਲ ਤੋਂ ਅਸੀਂ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ। ਅਤੇ ਜੋ ਕਿ ਟਰੈਕਟਰ ਸਾਡੇ ਕੋਲ ਸਾਰੇ ਮਾਡਲ ਹਨ, ਚਾਰ ਸੌ ਪੰਜਾਹ, ਤਿੰਨ ਸੌ ਪੰਜਾਹ ਔਰ ਡੀ ਆਈ ਪੈਂਹਠ, ਜਿਸ ਦੀ ਡਿਲੀਵਰੀ ਕਰਨ ਵਾਸਤੇ ਸਮ ਅਸੀਂ ਕਸਟਮਰ ਅਤੇ ਅਤੇ ਅੱਗੇ ਸਾਰੇ ਜਿੰਨੇ ਵੀ ਆਪਣੇ ਹੈਗੇ ਵਰਕਰ, ਅਸੀਂ ਇਕੱਠੇ ਹੋਏ ਹਾਂ। ਅਤੇ ਜੇ ਵੀ ਕਿਸੇ ਵੀ ਕਸਟਮਰ ਨੇ ਸਾਡੇ ਕੋਲੋਂ ਟਰੈਕਟਰ ਲੈਣਾ ਹੋਵੇ, ਰਾਹੋਂ ਵਿਖੇ ਨੇੜੇ ਕੈਪਟਨ ਪੈਟਰੋਲ ਪੰਪ ਵਿਖੇ ਪਹੁੰਚ ਕਰ ਸਾਡੇ ਨਾਲ ਸੰਪਰਕ ਬਣਾਓ। ਜ਼ਿਮੀਂਦਾਰਾਂ ਦੀ ਜੋ ਵੀ ਜੋ ਵੀ ਉਹਨਾਂ ਦੀ ਮਨ ਦੀ ਇੱਛਾ ਦੇ ਮੁਤਾਬਕ, ਜੋ ਵੀ ਉਹਨਾਂ ਦੀ ਸੋਚ ਮੁਤਾਬਕ ਟਰੈਕਟਰ ਜ਼ਿਮੀਂਦਾਰਾਂ ਵਾਸਤੇ ਕੱਢਿਆ ਹੈ ਕੰਪਨੀ ਨੇ, ਉਹ ਅਸੀਂ ਪੂਰੀ ਸਰਵਿਸ ਔਰ ਟਾਈਮ ਸਿਰ ਉਹਨਾਂ ਦੀ ਡਿਲੀਵਰੀ ਔਰ ਸਰਵਿਸ ਵਗੈਰਾ ਦਾ ਪੂਰਾ ਹੀ ਘਰ ਤੱਕ ਉਹਨਾਂ ਦੀ ਹੀ ਕੰਪਨੀ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹਦੇ ਲਈ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ?
ਇਹਦੇ ਵਿੱਚ ਜੀ ਬੈਂਕ ਦੀ ਪਰਸਨੈਲਿਟੀ ਵੀ ਇੱਕ ਹੈ ਸਾਡੇ ਕੋਲ, ਉਹ ਹੈਗੀ ਜੀ ਇੱਕ ਟਰੈਕਟਰ ਨਾਲ ਤਿੰਨ ਐਪਲੀਮੈਂਟਸ। ਉਹ ਅਸੀਂ ਬੈਂਕ, ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਦਿੰਦੇ ਹਾਂ ਜੀ। ਉਹ ਸਭ ਤੋਂ ਹੀ ਇੱਕ ਬਹੁਤ ਵੱਡਾ ਫਾਇਦਾ ਹੈ ਜ਼ਿਮੀਂਦਾਰਾਂ ਵਾਸਤੇ ਕਿ ਜਿਹੜੇ ਪ ਜਿਹੜੇ ਪ੍ਰਾਈਵੇਟ ਅਦਾਰੇ ਹਨ ਅਤੇ ਉਹਨਾਂ ਤੋਂ ਜਿਹੜੀ ਕਿਸ਼ਤ ਦਾ ਅੱਧ ਤੋਂ ਅੱਧ ਫਰਕ ਪੈਂਦਾ ਹੈ। ਇਸ ਕਰਕੇ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੇ ਇੱਕ ਆਧਾਰ ਕਾਰਡ ਔਰ ਪੈਨ ਕਾਰਡ ਔਰ ਲੀਜ਼ ਐਗਰੀਮੈਂਟ ਨਾਲ ਲਗਾ ਕੇ ਉਹ ਬੈਂਕ ਦੇ ਵਿੱਚੋਂ ਅਸੀਂ ਸਰਕਾਰੀ ਬੈਂਕਾਂ ਤੋਂ ਸਹੂਲਤਾਂ ਦਵਾਉਂਦੇ ਹਾਂ ਕਿ ਤਾਂ ਜੋ ਜ਼ਿਮੀਂਦਾਰਾਂ ਨੂੰ ਜੋ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਹੋਈਆਂ ਸਨ ਕਿਸੇ ਵੀ ਵੀ ਪ੍ਰਾਈਵੇਟ ਅਦਾਰਿਆਂ 'ਚੋਂ, ਉਹ ਹੁਣ ਨਹੀਂ ਹੋਣਗੀਆਂ। ਰਠੌਰ ਟਰੈਕਟਰ ਏਜੰਸੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨੰਬਰ ਜੋ ਵੀ ਹੈਗੇ ਸਾਡੇ ਅਠਾਨਵੇਂ ਪੰਜ ਸੌ ਉਣਾਹਠ ਸੈਂਤੀ ਪੰਜ ਸੌ ਤਿੰਨ, ਅਠਾਨਵੇਂ ਸੱਤ ਸੌ ਚੌਂਹਠ ਤੇਈ ਇੱਕ ਸੌ ਅੱਠ, ਇਹ ਨੰਬਰਾਂ 'ਤੇ ਤੁਸੀਂ ਕਿਸੇ ਵੇਲੇ ਵੀ ਰਾਹੋਂ ਵਿਖੇ ਆਣ ਕੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸ਼੍ਰੀ ਸੁਖਜੀਤ ਸਿੰਘ ਗਰਚਾ ਜੀ ਅ, ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਅੱਜ ਨਵਾਂ ਜਿਹੜਾ ਇਹ ਇਸ ਟਰੈਕਟਰ ਲੈਣ ਲਈ ਆਏ ਨੇ। ਅ, ਰਠੌਰ ਟਰੈਕਟਰਸ ਨਵਾਂਸ਼ਹਿਰ ਰੋਡ ਰਾਹੋਂ ਤੋਂ ਨਵਾਂ ਟਰੈਕਟਰ ਖਰੀਦਣ ਆਏ ਨੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਭਾਜੀ, ਤੁਸੀਂ ਨਵਾਂ ਟਰੈਕਟਰ ਖਰੀਦਿਆ। ਇਹ ਸਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਇਹ ਨਵਾਂ ਟਰੈਕਟਰ ਅੱਜ ਖਰੀਦ ਰਹੇ ਆ, ਇਹਦੀਆਂ ਕੀ ਖਾਸੀਅਤ ਦੇਖ ਕੇ ਤੁਸੀਂ ਅੱਜ ਖਰੀਦਿਆ ਜੀ?
ਮੇਰੇ ਫਰੈਂਡਾਂ ਕੋਲ ਤਾਂ, ਮੇਰੇ ਰਿਸ਼ਤੇਦਾਰਾਂ ਕੋਲ ਵੀ ਚੱਲਦੇ ਆ ਸਾਡੇ ਪੰਜ ਸੱਤ ਟਰੈਕਟਰ ਜੀ ਸਾਡੇ ਕੋਲ। ਇਹਦੇ ਤੇਲ ਖਰਚਾ ਵੀ ਘੱਟ ਆ, ਖਿਚਾਈ ਨੂੰ ਵੀ ਸਹੀ ਆ, ਸਾਰੇ ਕੰਮ ਲਈ, ਮਤਲਬ ਸਾਰੇ ਵਾਸਤੇ ਬੈਟਰ ਆ।
ਇਹਦਾ ਮਤਲਬ ਤੁਸੀਂ ਪਹਿਲਾਂ ਦੇਖਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਾਰਿਆਂ ਨੇ ਟਰੈਕਟਰ ਨੂੰ ਖਰੀਦਿਆ, ਤਾਂ ਤੁਸੀਂ ਇਹ ਦੇਖ ਕੇ ਵੀ ਇਹਦੀ ਖਾਸੀਅਤ
ਹਾਂਜੀ। ਹਾਂਜੀ। ਹਾਂਜੀ, ਇਹਦੀ ਖਾਸੀਅਤ ਖਿਚਾਈ ਨੂੰ ਵਧੀਆ ਆ। ਸਾਨੂੰ ਕਿਤਾ ਸਾਡੇ ਖੇਤੀਬਾੜੀ ਦੇ ਵਿੱਚ ਖਿਚਾਈ ਦਾ ਹੀ ਕੰਮ ਆ ਜ਼ਿਆਦਾ, ਸੁਪਰ ਸੀਡਰ ਚਲਾਉਣਾ, ਤਵੀਆਂ, ਟਰਾਲੀ ਗੰਨੇ ਦੀ ਲਿਜਾਣੀ ਖੰਨਾ, ਨਵਾਂਸ਼ਹਿਰ ਮਿੱਲ 'ਤੇ, ਫਗਵਾੜਾ। ਇਸ ਕਰਕੇ ਸਾਨੂੰ ਇਹ ਤੇਲ ਦਾ ਖਰਚਾ ਵੀ ਇਹਦਾ ਘੱਟ ਆ ਜੀ। ਹਾਂਜੀ, ਇਹ ਟਰੈਕਟਰ ਵੀ ਥ੍ਰੀ ਸਪੀਡ ਆ ਅਤੇ ਇਹਦੇ ਨਾਲ ਦੇ ਥ੍ਰੀ ਸਪੀਡ ਹੋਰ ਵੀ ਟਰੈਕਟਰ ਇਹਨਾਂ ਕੋਲ ਆਉਣਗੇ। ਮਤਲਬ ਹੋਰ ਵੀ ਕਿਸਾਨ ਭਰਾ ਸਾਡੇ ਰਠੌਰ ਭਾਜੀ ਉਹਨਾਂ ਨਾਲ ਜ਼ਰੂਰ ਮਿਲਣ ਵਰਤਣ, ਇਹਨਾਂ ਦਾ ਕੰਮ ਚੱਲੂਗਾ ਭਰਾਵਾਂ ਦੇ ਸਿਰ 'ਤੇ ਆ, ਕਿਸਾਨ ਭਰਾਵਾਂ ਦੇ ਸਿਰ 'ਤੇ ਜੀ। ਹਾਂਜੀ।
ਇੱਕ ਇਹਨਾਂ ਦੇ ਬੈਂਕ ਲੋਨ ਦੀ ਸਬਸਿਡੀ ਅਸੀਂ ਜਿਹੜੀ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕਰਿਓ। ਇਹਦੇ ਵਿੱਚ ਜੀ ਅਸੀਂ ਕਸਟਮਰ ਔਰ ਜ਼ਿਮੀਂਦਾਰਾਂ ਵਾਸਤੇ ਨਾ ਜਿਹੜਾ ਬੈਂਕਾਂ ਤੋਂ ਜਿਹੜਾ ਲੋਨ ਹੈਗਾ, ਉਹ ਅਸੀਂ ਸਰਕਾਰੀ ਬੈਂਕ ਤੋਂ ਕਰਾਉਂਦੇ ਹਾਂ ਜੀ। ਉਹ ਇਹਨਾਂ ਦੇ ਜ਼ਿਮੀਂਦਾਰਾਂ ਜਾਂ ਕਿ ਭਰਾਵਾਂ ਵਾਸਤੇ ਬਹੁਤ ਹੀ ਇੱਕ ਫਾਇਦੇਮੰਦ ਹੈ, ਕਿਉਂਕਿ ਜੋ ਪ੍ਰਾਈਵੇਟ ਅਦਾਰਿਆਂ ਤੋਂ ਜਿਹੜਾ ਇੰਨਾ ਇੰਨਾ ਵਿਆਜ ਭਰਦੇ ਹਨ, ਉਹ ਮੇਰੇ ਕੋਲ ਰਠੌਰ ਟਰੈਕਟਰ ਏਜੰਸੀ ਦੇ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਮੌਕੇ ਦਾ ਫਾਇਦਾ ਲੈ ਸਕਦੇ ਹਨ। ਇੱਕ ਟਰੈਕਟਰ ਦੇ ਨਾਲ ਤਿੰਨ ਇੰਪਲੀਮੈਂਟਾਂ ਦੇ ਲੋਨ ਸਰਕਾਰੀ ਬੈਂਕਾਂ ਤੋਂ ਅਸੀਂ ਕਰਦੇ ਹਾਂ ਔਰ ਜ਼ਿਮੀਂਦਾਰਾਂ ਵਾਸਤੇ ਬਹੁਤ, ਉਹਨਾਂ ਵਾਸਤੇ ਵੀ ਬਹੁਤ ਫਾਇਦੇ ਵਾਲੀ ਗੱਲ ਹੈ। ਠੀਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।